ਪੰਜਾਬ ਵਿੱਚ ਆਉਣ ਵਾਲੀ ਗਰਮੀਆਂ 'ਚ ਸ਼ਾਇਦ ਹੁਣ ਪੰਜਾਬੀਆਂ ਨੂੰ ਬਿਜਲੀ ਕੱਟਾਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਜੀ ਹਾਂ, ਹੁਣੇ ਪਿਛਲੇ ਦਿਨੀ ਗੋਇੰਦਵਾਲ ਥਰਮਲ ਪਾਵਰ ਪਲਾਂਟ, ਜੀ ਹਾਂ, ਤਰਨਤਾਰਨ ਵਿਖੇ ਇਸ ਪਲਾਂਟ ਨੂੰ ਹੁਣ ਸਰਕਾਰ ਨੇ, ਜੀ ਹਾਂ, ਪੰਜਾਬ ਸਰਕਾਰ ਨੇ ਇੱਕ ਹਜ਼ਾਰ ਅੱਸੀ ਕਰੋੜ ਰੁਪਏ ਦੇ ਵਿੱਚ ਖਰੀਦ ਲਿਆ। ਇਸ ਪਲਾਂਟ ਦੀ ਜੇ ਕਪੈਸਿਟੀ ਗੱਲ ਕੀਤੀ ਜਾਵੇ ਤਾਂ ਪੰਜ ਸੌ ਚਾਲੀ ਮੈਗਾਵਾਟ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪਹਿਲਾਂ ਇਹ ਆਪਣੀ ਕਪੈਸਿਟੀ ਤੋਂ ਅੱਧੀ ਵੀ ਬਿਜਲੀ ਪੈਦਾ ਨਹੀਂ ਕਰ ਪਾ ਰਿਹਾ ਸੀਗਾ, ਕਿਉਂਕਿ ਸ਼ਾਇਦ ਸੀਮਿਤ ਜਿਹੜਾ ਪਿੱਛੋਂ ਇਨਪੁਟ ਹੁੰਦੀ ਹੈ, ਰਾਅ ਮਟੀਰੀਅਲ ਹੁੰਦਾ, ਉਹਦੇ ਕਰਕੇ ਇਹ ਪਲਾਂਟ ਪੂਰਾ ਕੰਮ ਕਰ ਨਹੀਂ ਪਾ ਰਿਹਾ ਸੀਗਾ। ਸੋ ਹੁਣ ਆਮ ਆਦਮੀ ਪਾਰਟੀ ਦੇ ਜੋ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਹਜ਼ਾਰ ਅੱਸੀ ਕਰੋੜ ਰੁਪਏ ਵਿੱਚ ਪੰਜਾਬ ਸਰਕਾਰ ਵੱਲੋਂ ਇਹ ਪਲਾਂਟ ਹੁਣ ਖਰੀਦ ਕੇ ਇਸ ਦਾ ਨਾਮ ਬਦਲਿਆ ਗਿਆ ਹੈ। ਗੋਇੰਦਵਾਲ ਥਰਮਲ ਪਾਵਰ ਪਲਾਂਟ ਤੋਂ ਨਾਮ ਬਦਲ ਕੇ Guru Amardas Thermal Power Plant ਕਰ ਦਿੱਤਾ ਗਿਆ। ਤੇ ਹੁਣ ਉਮੀਦ ਜਤਾਈ ਜਾ ਰਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਵਾਂ ਪਾਵਰ ਪਲਾਂਟ, ਯਾਨੀ ਕਿ ਗੁਰੂ ਅਮਰਦਾਸ ਪਾਵਰ ਪਲਾਂਟ, ਪੰਜ ਸੌ ਚਾਲੀ ਮੈਗਾਵਾਟ ਬਿਜਲੀ ਪੂਰੀ ਕਪੈਸਿਟੀ ਰਾਹੀਂ ਪੂਰਾ ਕਰੇਗਾ, ਜੋ ਕਿ ਪਹਿਲਾਂ ਨਹੀਂ ਕਰ ਪਾ ਰਿਹਾ ਸੀਗਾ। ਤੇ ਕਿਤੇ ਨਾ ਕਿਤੇ ਜੋ ਪੰਜਾਬ ਸਰਕਾਰ ਨੇ ਪੰਜਾਬੀਆਂ ਦਾ ਇੱਕ ਹਜ਼ਾਰ ਅੱਸੀ ਕਰੋੜ ਰੁਪਇਆ ਖਰਚਿਆ, ਸ਼ਾਇਦ ਉਹ ਉਹਨੇ ਪੈਸਾ ਵਿਅਰਥ ਨਹੀਂ ਹੋਵੇਗਾ, ਵਰਥ ਹੋਵੇਗਾ।